ਅਸੀਂ ਗੱਲ ਕੀਤੀ ਸੀ ਕਿਉਂ ਦੀ, ਕਿ ਸਾਨੂੰ ਸਵਾਲ ਪੁੱਛਣੇ ਚਾਹੀਦੇ ਹੈ ਕਿ ਕੋਈ ਵੀ ਕੰਮ ਅਸੀਂ ਕਿਉਂ ਕਰਦੇ ਹਾਂ, ਉਹਦੇ ਪਿੱਛੇ ਦਾ ਕਾਰਨ ਕੀ ਹੈ, ਉਹਦੇ ਨਾਲ ਸਾਨੂੰ ਕੀ ਫਾਇਦਾ ਹੋਊਗਾ ਜਾਂ ਉਹਦੇ ਨਾਲ ਕਿਸੇ ਨੂੰ ਕੀ ਫਾਇਦਾ ਹੋਊਗਾ। ਜੇ ਫਾਇਦਾ ਨਹੀਂ ਵੀ ਹੋਊਗਾ ਤਾਂ ਮਤਲਬ ਕੋਈ ਨਾ ਕੋਈ ਤਾਂ ਕਾਰਨ ਹੋਊਗਾ ਵੀ ਅਸੀਂ ਕੋਈ ਕੰਮ ਕਰ ਰਹੇ ਹਾਂ, ਕੋਈ ਗੱਲ ਕਰ ਰਹੇ ਹਾਂ। ਮੈਨੂੰ ਮਨੋਵਿਗਿਆਨ ਦਾ ਇੱਕ ਬਹੁਤ ਸੋਹਣਾ ਪ੍ਰਯੋਗ ਯਾਦ ਆ ਰਿਹਾ ਕਿ ਇੱਕ ਵਾਰੀ ਦੋ ਤਿੰਨ ਬਾਂਦਰਾਂ ਨੂੰ ਇੱਕ ਪਿੰਜਰੇ ਦੇ ਵਿੱਚ ਕੈਦ ਕਰ ਦਿੱਤਾ ਜਾਂਦਾ। ਵੱਡਾ ਸਾਰਾ ਪਿੰਜਰਾ ਹੁੰਦਾ ਜਿਹਦੀ ਉਚਾਈ ਵੀ ਬਹੁਤ ਜ਼ਿਆਦਾ ਹੁੰਦੀ ਹੈ ਤੇ ਉੱਪਰ ਉਚਾਈ ਤੇ ਕੁਝ ਕੇਲੇ ਲਟਕਾ ਤੇ ਜਾਂਦੇ ਆ ਤੇ ਪਿੰਜਰੇ ਦੇ ਵਿੱਚ ਤਿੰਨ ਸਟੂਲ ਰੱਖ ਦਿੱਤੇ ਜਾਂਦੇ ਆ। ਤੇ ਬਾਂਦਰ ਕੀ ਕਰਦੇ ਆ, ਜਦੋਂ ਉਹਨਾਂ ਨੂੰ ਭੁੱਖ ਲੱਗਦੀ ਹੈ ਤਾਂ ਸੋਚਦੇ ਵੀ ਉਹ ਕੇਲਿਆਂ ਤੱਕ ਕਿਵੇਂ ਪਹੁੰਚਿਆ ਜਾਏ। ਹੁਣ ਉਹ ਦਿਮਾਗ ਲੜਾਉਂਦੇ ਆ, ਕਦੀ ਇੱਕ ਦੂਸਰੇ ਦੇ ਉੱਤੇ ਚੜ੍ਹਦੇ ਆ, ਕਦੀ ਕੁੱਦ ਕੇ ਕੇਲੇ ਫੜਨ ਦੀ ਕੋਸ਼ਿਸ਼ ਕਰਦੇ ਆ। ਜਦੋਂ ਉਹਨਾਂ ਦਾ ਹੱਥ ਕੇਲਿਆਂ ਤੱਕ ਨਹੀਂ ਪੈਂਦਾ ਤੇ ਉਸ ਤੋਂ ਬਾਅਦ ਉਹ ਕਾਮਯਾਬ ਹੋ ਜਾਂਦਾ ਉਹਨਾਂ ਚੋਂ ਇੱਕ ਬਾਂਦਰ। ਉਹ ਕੀ ਕਰਦਾ ਹੈ, ਜਿਹੜੇ ਸਟੂਲ ਪਏ ਹੁੰਦੇ ਉਹਨਾਂ ਨੂੰ ਰੱਖ ਕੇ ਉਹਦੇ ਉੱਤੇ ਚੜ੍ਹਦਾ ਹੈ। ਪਹਿਲਾਂ ਇੱਕ ਸਟੂਲ ਰੱਖ ਕੇ ਉਹਦੇ ਉੱਤੇ ਚੜ੍ਹਦਾ ਤਾਂ ਉਹਦਾ ਹੱਥ ਜਿਹੜਾ ਥੋੜ੍ਹਾ ਜਿਹਾ ਕੇਲਿਆਂ ਦੇ ਨੇੜੇ ਚਲਾ ਜਾਂਦਾ। ਫਿਰ ਉਹਨੂੰ ਪਤਾ ਲੱਗ ਜਾਂਦਾ, ਸਮਝ ਆਉਣੀ ਸ਼ੁਰੂ ਹੋ ਜਾਂਦੀ ਹੈ। ਫਿਰ ਉਹ ਦੂਜਾ ਸਟੂਲ ਰੱਖਦਾ ਤੇ ਫਿਰ ਤੀਜਾ ਸਟੂਲ ਰੱਖਦਾ ਤੇ ਆਖਰਕਾਰ ਉਹ ਕੇਲਿਆਂ ਤੱਕ ਪਹੁੰਚ ਜਾਂਦਾ। ਜਿਵੇਂ ਹੀ ਉਹ ਕੇਲਿਆਂ ਤੱਕ ਪਹੁੰਚਦਾ ਤੇ ਕੇਲੇ ਨੂੰ ਫੜਨ ਲੱਗਦਾ ਤੇ ਇੱਕ ਜ਼ੋਰਦਾਰ ਕਰੰਟ ਲੱਗਦਾ, ਜਿਹੜਾ ਕਿ ਪਹਿਲਾਂ ਤੋਂ ਹੀ ਨਿਰਧਾਰਿਤ ਕੀਤਾ ਹੋਇਆ ਸੀ ਵੀ ਜੇ ਬਾਂਦਰ ਇਸ ਤਰ੍ਹਾਂ ਕਰਨਗੇ ਤਾਂ ਉਹਨਾਂ ਨੂੰ ਹਲਕਾ ਜਿਹਾ ਕਰੰਟ ਲਗਾਇਆ ਜਾਊਗਾ। ਹੁਣ ਜਦੋਂ ਇੱਕ ਬਾਂਦਰ ਨੂੰ ਕਰੰਟ ਲੱਗਿਆ, ਉਹ ਥੱਲੇ ਗਿਰਿਆ, ਬਾਕੀਆਂ ਨੂੰ ਵੀ ਪਤਾ ਲੱਗ ਗਿਆ। ਦੂਸਰੇ ਬਾਂਦਰ ਨੇ ਕੋਸ਼ਿਸ਼ ਕੀਤੀ, ਉਹਦੇ ਨਾਲ ਵੀ ਇਸ ਤਰ੍ਹਾਂ ਹੋਇਆ। ਤੀਸਰੇ ਬਾਂਦਰ ਨੇ ਕੋਸ਼ਿਸ਼ ਕੀਤੀ, ਉਹਦੇ ਨਾਲ ਵੀ ਇਸ ਤਰ੍ਹਾਂ ਹੀ ਹੋਇਆ। ਤੇ ਜਦੋਂ ਹੀ ਉਹ ਵਾਰ-ਵਾਰ ਇਸ ਤਰ੍ਹਾਂ ਕੋਸ਼ਿਸ਼ ਕਰਦੇ, ਉਹਨਾਂ ਨੂੰ ਕਰੰਟ ਲੱਗਦਾ ਤੇ ਉਹ ਥੱਲੇ ਗਿਰ ਜਾਂਦੇ। ਜਿਹੜਾ ਬਾਂਦਰ ਉੱਪਰ ਚੜ੍ਹਨ ਦੀ ਕੋਸ਼ਿਸ਼ ਕਰਦਾ ਸੀ ਉਹਨੂੰ ਤਾਂ ਕਰੰਟ ਲੱਗਦਾ ਹੀ ਸੀ, ਨਾਲ-ਨਾਲ ਬਾਕੀ ਜਾਨਵਰਾਂ ਨੂੰ ਵੀ, ਬਾਕੀ ਜਿਹੜੇ ਦੋ ਬਾਂਦਰ ਸੀ ਉਹਨਾਂ ਨੂੰ ਵੀ ਕਰੰਟ ਲੱਗਦਾ ਸੀ, ਕਿਉਂਕਿ ਉਹ ਪਿੰਜਰਾ ਲੋਹੇ ਦਾ ਬਣਿਆ ਹੋਇਆ ਸੀ ਤੇ ਜਦੋਂ ਕਰੰਟ ਪਾਸ ਹੁੰਦਾ ਸੀ ਉਹ ਸਾਰਿਆਂ ਨੂੰ ਲੱਗਦਾ ਸੀ। ਇਸ ਕਰਕੇ ਹੁਣ ਉਹ ਬਾਂਦਰਾਂ ਨੂੰ ਇੰਨੀ ਸਮਝ ਆ ਗਈ ਕਿ ਵੀ ਜੇ ਕੋਈ ਉੱਪਰ ਜਾਣ ਦੀ ਕੋਸ਼ਿਸ਼ ਕਰੂਗਾ ਤਾਂ ਸਾਨੂੰ ਸਾਰਿਆਂ ਨੂੰ ਨੁਕਸਾਨ ਹੋਊਗਾ। ਤਾਂ ਉਹ ਕੀ ਕਰਦੇ, ਜੇ ਕੋਈ ਬਾਂਦਰ ਉੱਪਰ ਚੜ੍ਹਨ ਦੀ ਕੋਸ਼ਿਸ਼ ਕਰਦਾ ਉਹਨੂੰ ਮਾਰਨਾ ਸ਼ੁਰੂ ਕਰਦੇ, ਕੁੱਟਣਾ ਸ਼ੁਰੂ ਕਰ ਦਿੰਦੇ, ਤਾਂ ਬਾਂਦਰ ਨਾ ਚੜ੍ਹਦਾ। ਤਾਂ ਹੁਣ ਉਹਨਾਂ ਤਿੰਨਾਂ ਦੇ ਵਿੱਚ ਹੌਲੀ-ਹੌਲੀ ਇਹ ਚੀਜ਼ ਨਿਰਧਾਰਿਤ ਹੋ ਗਈ ਵੀ ਕਿਸੇ ਨੇ ਉੱਤੇ ਨਹੀਂ ਚੜ੍ਹਨਾ, ਕਿਉਂਕਿ ਜੇ ਉੱਤੇ ਚੜ੍ਹਨਗੇ ਤਾਂ ਬਾਕੀ ਬਾਂਦਰ ਉਹਨੂੰ ਕੁੱਟਣਗੇ। ਫਿਰ ਕੀ ਕੀਤਾ ਗਿਆ ਵੀ ਉਹਨਾਂ ਤਿੰਨਾਂ ਬਾਂਦਰਾਂ ਚੋਂ ਇੱਕ ਬਾਂਦਰ ਬਦਲਤਾ, ਪੁਰਾਣਾ ਬਾਂਦਰ ਪਿੰਜਰੇ ਚੋਂ ਬਾਹਰ ਕੱਢ ਲਿਆ, ਉਹਦੀ ਜਗ੍ਹਾ ਤੇ ਨਵਾਂ ਬਾਂਦਰ ਪਾਤਾ। ਹੁਣ ਜਿਹੜਾ ਨਵਾਂ ਬਾਂਦਰ ਹੈ ਉਹਨੂੰ ਜਦੋਂ ਭੁੱਖ ਲੱਗਦੀ ਹੈ ਤਾਂ ਉਹਦਾ ਵੀ ਦਿਲ ਕਰਦਾ ਮੈਂ ਕੇਲੇ ਖਾ ਲਾਂ। ਉਸੇ ਤਰ੍ਹਾਂ ਉਹ ਕੋਸ਼ਿਸ਼ਾਂ ਤੋਂ ਬਾਅਦ ਇੱਕ ਦੂਜੇ ਦੇ ਉੱਤੇ ਸਟੂਲ ਰੱਖ ਕੇ ਜਦੋਂ ਉੱਤੇ ਚੜ੍ਹਨ ਲੱਗਦਾ ਤਾਂ ਬਾਕੀ ਬਾਂਦਰ ਦੋ ਉਹਨੂੰ ਕੁੱਟਦੇ ਆ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਵੀ ਜੇ ਇਹ ਉੱਪਰ ਪਹੁੰਚ ਗਿਆ ਤਾਂ ਸਾਨੂੰ ਸਾਰਿਆਂ ਨੂੰ ਕਰੰਟ ਲੱਗੂਗਾ, ਸਾਨੂੰ ਸਾਰਿਆਂ ਨੂੰ ਨੁਕਸਾਨ ਹੋਊਗਾ, ਇਸ ਕਰਕੇ ਉਹਨੂੰ ਕੁੱਟਦੇ ਆ। ਉਹਨੂੰ ਹੁਣ ਜਦੋਂ ਕੁੱਟ ਪੈਂਦੀ ਹੈ ਉਹਨੂੰ ਅਸਲ ਕਾਰਨ ਨਹੀਂ ਪਤਾ ਕਿ ਮੇਰੇ ਕੁੱਟ ਕਿਉਂ ਪੈ ਰਹੀ ਹੈ, ਕਿ ਮੈਂ ਉੱਪਰ ਜਾਊਂਗਾ ਤਾਂ ਇਹਨਾਂ ਨੂੰ ਕਰੰਟ ਲੱਗੂਗਾ, ਇਹ ਇਸ ਲਈ ਮੈਨੂੰ ਕੁੱਟ ਰਹੇ ਨੇ। ਉਹਨੂੰ ਕੁਛ ਨਹੀਂ ਪਤਾ, ਬਸ ਉਹਨੂੰ ਇੰਨਾ ਪਤਾ ਹੈ ਵੀ ਜੇ ਮੈਂ ਉੱਪਰ ਗਿਆ ਤਾਂ ਮੇਰੇ ਕੁੱਟ ਪਊਗੀ।
ਤਾਂ ਹੌਲੀ ਹੌਲੀ ਹਟ ਜਾਂਦਾ, ਉੱਪਰ ਨਹੀਂ ਜਾਂਦਾ। ਉਸ ਤੋਂ ਬਾਅਦ ਦੂਸਰਾ ਬਾਂਦਰ ਬਦਲ ਦਿੰਦੇ ਆ। ਜਦੋਂ ਦੂਸਰਾ ਬਾਂਦਰ ਬਦਲਿਆ ਜਾਂਦਾ, ਉਹਦੀ ਜਗ੍ਹਾ ਨਵਾਂ ਬਾਂਦਰ ਆਉਂਦਾ, ਉਹ ਵੀ ਕੋਸ਼ਿਸ਼ ਕਰਦਾ ਉੱਪਰ ਚੜ੍ਹਨ ਦੀ, ਫਿਰ ਉਹਦੇ ਵੀ ਕੁੱਟ ਪੈਂਦੀ ਹੈ। ਉਹਨੂੰ ਵੀ ਨਹੀਂ ਪਤਾ ਕਿ ਮੇਰੇ ਕਿਉਂ ਕੁੱਟ ਪੈ ਰਹੀ ਹੈ, ਬਸ ਉਹਨੂੰ ਇੰਨਾ ਪਤਾ ਵੀ ਉੱਪਰ ਨਹੀਂ ਜਾਣਾ, ਜੇ ਉੱਪਰ ਗਏ ਤਾਂ ਖੈਰ ਨਹੀਂ। ਫਿਰ ਉਹ ਤੀਸਰਾ ਬਾਂਦਰ ਵੀ ਬਦਲ ਦਿੰਦੇ ਆ, ਉਹਦੀ ਜਗ੍ਹਾ ਤੇ ਨਵਾਂ ਬਾਂਦਰ। ਹੁਣ ਉਹ ਤਿੰਨੋਂ ਬਾਂਦਰ ਨਵੇਂ ਨੇ ਤੇ ਜਿਹੜਾ ਤੀਸਰਾ ਆਖਿਰ ਦੇ ਵਿੱਚ ਬਾਂਦਰ ਆਇਆ, ਜਦੋਂ ਉਹ ਉੱਪਰ ਚੜ੍ਹਨ ਦੀ ਕੋਸ਼ਿਸ਼ ਕਰਦਾ ਤਾਂ ਬਾਕੀ ਦੋ ਬਾਂਦਰ, ਜਿਨ੍ਹਾਂ ਨੂੰ ਅਸਲ ਦੇ ਵਿੱਚ ਕਾਰਨ ਵੀ ਨਹੀਂ ਪਤਾ, ਉਹ ਰਲ ਕੇ ਉਹਨੂੰ ਕੁੱਟਦੇ ਨੇ ਵੀ ਉੱਤੇ ਨਹੀਂ ਜਾਣਾ। ਉਹਦੇ ਜਦੋਂ ਦੋ ਤਿੰਨ ਵਾਰ ਕੁੱਟ ਪੈਂਦੀ ਹੈ, ਉਹ ਵੀ ਉਸੇ ਲਕੀਰ ਦਾ ਫਕੀਰ ਬਣ ਜਾਂਦਾ ਵੀ ਉੱਪਰ ਜਾਣਾ ਖਤਰੇ ਤੋਂ ਖਾਲੀ ਨਹੀਂ, ਜੇ ਮੈਂ ਉੱਪਰ ਜਾਊਂਗਾ ਮੈਨੂੰ ਕੁੱਟ ਪਊਗੀ। ਹੁਣ ਉਹ ਤਿੰਨੋਂ ਬਾਂਦਰ ਉਸੇ ਨਿਯਮ ਦੇ ਵਿੱਚ ਬੰਨ੍ਹ ਜਾਂਦੇ ਨੇ, ਬੰਨੇ ਜਾਂਦੇ ਨੇ ਕਿ ਵੀ ਉੱਪਰ ਨਹੀਂ ਜਾਣਾ, ਨਹੀਂ ਤਾਂ ਕੁੱਟ ਪਊਗੀ। ਲੇਕਿਨ ਉਸ ਕੁੱਟ ਦੇ ਪਿੱਛੇ ਦਾ ਕਾਰਨ ਕੀ ਹੈ, ਇਹ ਨਹੀਂ ਉਹਨਾਂ ਨੂੰ ਪਤਾ। ਤੇ ਅਸੀਂ ਵੀ ਬਹੁਤੀ ਵਾਰੀ ਸਮਾਜ ਦੇ ਵਿੱਚ ਇਹੋ ਜਿਹੇ ਨਿਯਮ ਫੋਲੋ ਕਰਦੇ ਹਾਂ, ਇਹੋ ਜਿਹੇ ਰੂਲ ਫੋਲੋ ਕਰਦੇ ਹਾਂ, ਜਿਨ੍ਹਾਂ ਦੇ ਪਿੱਛੇ ਕਾਰਨ ਕੀ ਹੁੰਦਾ ਸਾਨੂੰ ਉਹ ਨਹੀਂ ਪਤਾ, ਕਿਉਂਕਿ ਬਾਕੀ ਉਵੇਂ ਕਰ ਰਹੇ ਹੈ ਤੇ ਅਸੀਂ ਵੀ ਉਵੇਂ ਕਰਦੇ ਹਾਂ। ਪਰ ਇਨਸਾਨ ਹੋਣ ਦੇ ਨਾਤੇ ਸਾਡਾ ਇਹ ਫਰਜ਼ ਬਣਦਾ ਕਿ ਜੇ ਅਸੀਂ ਕੋਈ ਕੰਮ ਕਰਨਾ ਤਾਂ ਸਾਨੂੰ ਉਹਦੇ ਪਿੱਛੇ ਦਾ ਕਾਰਨ ਪਤਾ ਹੋਵੇ ਵੀ ਇਹ ਕਿਉਂ ਕਰਨਾ ਹੈ, ਤੇ ਜੇ ਅਸੀਂ ਉਹ ਕੰਮ ਨਹੀਂ ਕਰਨਾ ਤਾਂ ਸਾਨੂੰ ਉਹਦੇ ਪਿੱਛੇ ਦਾ ਕਾਰਨ ਪਤਾ ਹੋਵੇ ਵੀ ਅਸੀਂ ਇਹ ਕੰਮ ਕਿਉਂ ਨਹੀਂ ਕਰਨਾ, ਕਿਹਦੇ ਕੀ ਫਾਇਦੇ ਨੇ, ਕਿਹਦੇ ਕੀ ਨੁਕਸਾਨ ਨੇ। ਇੰਨੀ ਮੇਰੀ ਬਾਤ, ਉੱਤੋਂ ਪੈ ਗਈ ਰਾਤ।